ਪਿੰਡ ਦੇ ਵਿੱਚ ਧੜੇ ਬਣਾਉਣੇ। ਹਾਂ, ਹੁਣ ਆਈ ਆਵਾਜ਼ ਖੁੱਲ੍ਹ ਕੇ। ਰੇਸ਼ਮ ਭਾਜੀ, ਹੁਣ ਖੁੱਲ੍ਹ ਕੇ ਆਵਾਜ਼ ਆਈ। ਪਿੰਡ ਦੇ ਵਿੱਚ ਧੜੇ ਬਣਾਉਣੇ, ਸਿੰਗ ਫਸਾਉਣੇ।
ਇੱਥੇ ਹੁਣੇ ਸਿੰਗ ਫਸ ਚੱਲੇ, ਇੱਥੇ ਹੁਣੇ ਸਿੰਗ ਫਸ ਚੱਲੇ। ਪਿੰਡ ਪਿੰਡ ਹੀ ਇਹੋ ਹਾਲ ਆ। ਉਹ ਇੱਕ ਜਵਾਕ ਜਿਹਾ ਸਾਡੇ ਨਾਲ ਲੜ ਕੇ ਲੱਗਾ। ਉਹਨੂੰ ਪਤਾ ਨਹੀਂ ਵੀ ਅਸੀਂ ਕਲਾਕਾਰ ਆਂ, ਅਸੀਂ ਆਪਦੀ ਹਾਜ਼ਰੀ ਲਾਉਣ ਆਏ ਆਂ।
ਤੇ ਕੁੰਡੀਆਂ ਦੇ ਸਿੰਗ ਫਸਾਉਣੇ। ਪਿੰਡ ਦੇ ਵਿੱਚ ਧੜੇ ਬਣਾਉਣੇ, ਕੁੰਡੀਆਂ ਦੇ ਸਿੰਗ ਫਸਾਉਣੇ, ਕੁੰਡੀਆਂ ਦੇ ਸਿੰਗ ਫਸਾਉਣੇ। ਬਣਦੇ ਕੰਮ ਆਪ ਗਵਾਉਣੇ, ਬਣਦੇ ਕੰਮ ਆਪ ਗਵਾਉਣੇ। ਤੇ ਮਾੜਾ ਅਖਵਾਈ ਦਾ, ਤੇ ਮਾੜਾ ਅਖਵਾਈ ਦਾ, ਮਾੜਾ ਅਖਵਾਈ ਦਾ। ਸੱਦਿਆਂ ਤੋਂ ਬਿਨਾਂ ਕਿਸੇ ਦੇ ਘਰ ਵਿੱਚ ਨਹੀਂ ਜਾਈਦਾ, ਸੱਦਿਆਂ ਤੋਂ ਬਿਨਾਂ ਕਿਸੇ ਦੇ ਘਰ ਵਿੱਚ ਨਹੀਂ ਜਾਈਦਾ, ਸੱਦਿਆਂ ਤੋਂ ਬਿਨਾਂ ਕਿਸੇ ਦੇ ਘਰ ਵਿੱਚ ਨਹੀਂ ਜਾਈਦਾ, ਸੱਦਿਆਂ ਤੋਂ ਬਿਨਾਂ ਕਿਸੇ ਦੇ।